ਲਓ ਜੀ ਬਾਈ, ਸਿੰਧੂ ਮੈਨੂੰ ਕਹਿੰਦਾ ਵੀ ਸ਼ੁਰੂਆਤ ਵੀ ਉਰੀ ਤੇ ਕਰੀ ਤੇ ਐਂਡ ਵੀ ਉਰੀ ਕਰਨਾ। ਹਾਂ ਪ੍ਰਧਾਨ, ਉਹੀ ਗੱਲ ਹੈ, ਸੱਚੀ ਗੱਲ ਹੈ ਇਹ।
ਹਾਂ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ ਦੇਖਦੇ ਹੁਣ।
ਸੁਪਰ ਸੀਡਰ ਦੀ ਸ਼ੁਰੂਆਤ ਵੀ ਕਹਿੰਦਾ ਪ੍ਰਧਾਨ ਤੇ ਕਰੀ ਹੈ, ਐਂਡ we ਐਂਡ ਵੀ ਉਰੀ ਕਰਨਾ ਹੈ।
ਅੱਜ ਤੇ ਵੀਡੀਓ ਕਰ
ਪਰ ਆਹ ਨਹੀਂ ਤਾਂ ਯਾਰ ਲੱਗਿਆ ਪਿਆ, ਪਰ ਟਰੈਕਟਰ ਵੀ ਹੋਰ ਤਾਂ
ਟਰੈਕਟਰ ਦੂਆ ਦਾ ਲੈ ਭਾਈ,
ਉਹ ਪੂਰੀ ਇਹ ਸਲਾਂਸਰ ਦੂਆ ਲਾ ਦੇਣਾ, ਜਾਲੀਆਂ ਬੰਦ ਹੈ ਨਹੀਂ ਜਿਕਣਾ ਪੈਪ ਹੈ, ਉਹ ਰਾਟ ਪਾਏ ਕਰਦਾ ਪੈਪ ਤਾਂ। ਪਤਾ ਨਾ ਇਹ ਦੱਸ ਵੀ ਜਿਹੜੀ ਜਵੀ ਬੀਜੀ ਦੀ ਵੇਚੀ ਆ, ਕੋਈ ਬੱਟਿਆ ਵੀ ਹੈਗਾ ਕਿ ਬਸੇ ਬਾਈ ਹੈ?
ਹਲੇ ਗਏ ਨਹੀਂ ਟਾਇਰ ਵਾਲੇ ਕੋਲ, ਜਾਈ ਨਹੀਂ ਹੋਇਆ ਅੱਜ।
ਲੈ
ਟਾਲ ਵਾਲੇ ਕੋਲ ਜਾ ਕੇ ਪਤਾ ਲੱਗਣਾ ਹੈ।
ਹਾਂ ਅੱਜ ਜਾਊਗਾ।
ਜੇ ਮੱਕੀ ਹੁੰਦੀ ਫੇਰ ਬਣ ਗਿਆ ਦਾ,
ਹਾਂ ਮੱਕੀ ਦੇ ਦੋ ਕਿੱਲੇ ਨਹੀਂ ਜੰਮੇ, ਫੇਰ ਬਣ ਗਈ
ਮੱਕੀ ਨੇ ਆਹ
ਮੱਕੀ ਨੇ
ਤੇ
ਵਜਨ ਦੇਣਾ ਤਾਂ ਮੱਕੀ ਨੇ ਵਜਨ ਦੇਣਾ।
ਬਣਾਤਾ ਤਾਂ।
ਮੱਕੀ ਦਾ ਇੱਕ ਚਾਰ ਸੌ ਰੁਪਏ ਰੇਟ।
ਹੂੰ, ਲੋਟ ਆ ਗਿਆ। ਵਜਨ ਵੀ ਬਹੁਤ ਆ ਮੱਕੀ ਜੇ ਹੋ ਜਵੇ ਭਾਈ।
ਹਾਂ ਵਜਨ ਵੀ ਬਹੁਤ ਆ।
ਕਣਕ ਵੀ ਤੇਰੀ ਸਾਰੀ ਜਵੀ ਮੰਗਣਾ ਹੀ ਖੜੀ ਆ।
ਕਾਹਦੇ
ਇਹਦੇ ਮੈਂ ਇੰਨਾ ਕਿੰਨਾ ਕੁ ਯੂਰੀਆ ਪਾਤਾ ਤਾ?
ਲੈ
ਯੂਰੀਆ ਤਾਂ ਪਾਇਆ ਹੀ ਨਹੀਂ ਹਲੇ, ਇੱਕ ਇੱਕ ਥੈਲਾ ਪਾਇਆ ਉਦਣ।
ਹਾਂ,
ਪ੍ਰਧਾਨ ਸੱਤਰ ਕਿਲੋ ਬੀਜ ਪਾਇਆ ਕਣਕ ਵਾ?
ਹਾਂ ਕਾਹਦਾ? ਨਾ ਨਾ
ਹਾਂ ਕਿ ਚਾਲੀ
ਪੀਲੀ ਪੀਲੀ ਜਗ੍ਹਾ ਤੇ ਹੋਈ ਵੀ ਆ ਫੂਕੀ।
ਪੰਜਾਹ ਕੁ ਕਿੱਲੇ ਬੀਜ ਪਿਆ।
ਪੰਜਾਹ ਹੈ।
ਨਹੀਂ, ਆ ਵਿੱਚ ਤੇ ਫੂਕੀ ਜਗ੍ਹਾ ਤੇ
ਹਾਂ
ਉਹ ਥੋੜੀ ਜੀ ਪੰਪ ਖੜ ਕੇ ਕਰਤਾ ਉਹਨੇ।
ਹੂੰ
ਸਪਰੇਅ ਵਾਲਾ।
ਹਾਂ
ਅੱਛਾ, ਗੁੱਲੀ ਡੰਡੇ ਵਾਲੀ ਕਰੀ ਨੇ ਭਾਈ।
ਨਹੀਂ ਤੁਸੀਂ ਉਹ ਕਰੀਏ ਜਿਹੜੀ ਜਰੇ ਹੁੰਦੀ ਬਾਈ, ਜਿਹੜੀ ਜਰੇ ਹੁੰਦੀ ਹੈ।
ਹਾਂ ਨਾ ਨਾ ਬਾਹਰ ਵਾਲੀ ਕਰੀ ਆ, ਗੁੱਲੀ ਡੰਡਾ ਹੈ ਉਹਨੇ
ਬਾਅਦ ਚ
ਹੂੰ ਸਿੰਧੂ ਕਿਆ ਕਹਿੰਦਾ ਤਾ ਤੂੰ?
ਹਾਂ
ਕਿੰਨੇ ਸਾਲ ਹੋ ਗਏ ਤੈਨੂੰ ਲਿਆ ਤੇਰਾ
ਸਰ
ਪੂਰੀ ਵੱਢ ਲਵਾਂ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਕਿਆ ਕਹਿੰਦਾ ਤਾ ਵੀ ਸ਼ੁਰੂਆਤ ਵੀ?
ਹਾਂ ਮੈਂ ਸ਼ੁਰੂਆਤ ਵੀ ਉਰੀ ਤੇ ਕਰੀ ਤੀ, ਅੱਜ ਐਂਡ ਵੀ ਉਰੀ ਕਰਤਾ ਹੈ ਪ੍ਰਤਾਪ।
ਹਾਂ ਐਡ ਵੀਰ ਕਾ ਤਾਂ ਹੀ ਨੀ ਧੋਤਾ।
ਹੋਰ ਕਿਆ, ਮੈਂ ਕਹਿ ਗਿਆ ਤਾਂ ਇਹਨਾਂ ਨੂੰ ਵੀ ਬੀਜਣੀ ਆ।
ਦੇਖ ਲਾ ਤੂੰ।
ਨਹੀਂ ਤਾਂ ਹੀ ਨਹੀਂ ਧੋਤਾ ਪ੍ਰਧਾਨ ਮੁੰਡੇ ਨੇ।
ਹੋਰ ਕਿਆ,
ਮੇਰੇ ਹਿਸਾਬ ਨਾਲ ਤਾਂ ਵੀ ਬਾਈ ਆਹ ਜਿਹੜੀ ਸਟੇਜ ਆ ਹੁਣ ਲਾਸਟ ਹੀ ਹੋਣੀ ਆ, ਹੁਣ ਤਾਂ ਨਹੀਂ ਰਿਹਾ ਕੋਈ ਕਹੇਗਾ ਸਿੰਧੂ।
ਲੈ ਬਹੁਤ ਪਏ, ਬਹੁਤ ਪਏ ਹਲੇ ਪੰਜਾਹ ਕਿੱਲੇ।
ਹਾਂ
ਗੰਨੇ ਵਾਲੇ ਸਾਰੇ ਨੇ।
ਆਪਣੇ ਤਾਂ ਤਕਰੀਬਨ ਨਿਬੜੇ ਗਿਆ
ਬਾ ਇੱਕ ਕਿੱਲਾ ਭੋਲ ਬੀਜਣੀ ਬਸ।
ਪ੍ਰਧਾਨ। ਉਦਾਂ ਏ ਜੇ ਕਿਤੇ ਬੂਟਿਆਂ ਬਾਟਿਆਂ ਮੈਂ ਬੀਜਣੀ ਹੋਵੇ, ਬੂਟਿਆਂ 'ਚ ਝਾੜ ਘੱਟ ਹੁੰਦਾ, ਫਿਰ ਭਈ ਲੈ ਜਾਂਦੇ ਆ।
ਹੂੰ
ਪੱਧਰੇ ਜਾਏ ਚੱਲ ਕਮਾਇਨ ਤੇ ਬੜਾ ਹੋ ਗਈ ਵੀਹ ਕੁਆਂਟਲ ਹੋ ਗਈ, ਪੰਦਰਾਂ ਹੋ ਗਈ, ਲਾਹੇ ਦੀ ਹੋਆ ਕਿ ਨਹੀਂ?
ਹੂੰ ਹੂੰ ਹੋਰ ਕਿਆ। ਹੂੰ ਹੂੰ
ਅੱਛਾ ਪਿੱਛੇ ਹਾਂ ਆ ਫੱਟਾ ਪਾਉਣਾ ਨੇ ਉਹ ਪਹਿਲੇ ਹੀ ਉਹ ਪੱਤੀ ਦਿੱਤੀ ਵੀ ਉਹਦੇ ਆਹ ਚੀਜ਼ ਆਹ ਚੀਜ਼
ਕਿਆ ਚੀਜ਼? ਹੂੰ
ਸਪਰਿੰਗਾਂ ਸਪਰਿੰਗਾਂ ਨੂੰ ਆ ਇਹ।
ਹੂੰ ਪੂਰੇ ਆ ਵੀ ਟੁੱਟ ਗਏ ਨਾ ਸਿੰਧੂ ਖਾਸੇ,
ਹੂੰ
ਹਾਂ
ਕੀਲੀਆਂ ਟੁੱਟ ਜਾਂਦੀਆਂ ਨੇ,
ਕਾਹ ਲੱਤ ਟੁੱਟ ਗਈ।
ਇਹ ਗੰਨੇ 'ਚ ਟੁੱਟੇ ਆ।
ਹੂੰ
ਇਹ ਤਾਂ ਕੀਲੀਆਂ ਟੁੱਟ
ਗੰਨੇ ਵਾਲੇ 'ਚ।
ਮੇਰਾ ਤੋੜ ਦਿੰਦਾ
ਗੰਨਾ
ਹਾਂ ਕੱਲ ਗੰਨੇ ਵਾਲਾ ਹੋਇਆ।
ਇਹਨੂੰ ਹੁਣ ਤੂੰ ਐਵਰੇਜ ਦੱਸ ਕਿੰਨੇ ਕਰਤੇ
ਕਿਆ
ਬਜਾਈ?
ਆਈ ਮਾੜਾ ਜਿਹਾ।
ਬਜਾਈ ਹੋ ਗਏ ਇੱਕ ਸੌ ਪੰਦਰਾਂ ਅਠਾਰਾਂ ਦਾ,
ਠੀਕ ਹੈ
ਸਵਾ ਸੌ ਹੋ ਗਿਆ ਹੋ ਗਿਆ ਇੰਨਾ ਕੁ, ਜਾਣੀ ਕਿ ਇੱਥੇ ਹੀ ਗਿਆ ਪੰਦਰਾਂ ਅਠਾਰਾਂ ਸਵਾ ਸੌ ਦੇ ਵਿੱਚ।
ਠੀਕ ਹੈ। ਮਹੀਨਾ ਇੱਕ ਮਹੀਨਾ ਚੱਲਿਆ
ਕਿੱਦਾਂ?
ਮਹੀਨੇ ਦੇ ਤਾਂ ਹੁਣ ਜੇ ਹਿਸਾਬ ਲਾਈਏ ਤਾਂ ਉੱਪਰ ਚੱਲ ਪਿਆ।
ਮਹੀਨੇ ਤੇ ਤਾਂ ਬਹੁਤ ਬਹੁਤ ਉੱਪਰ ਹੋ ਗਿਆ ਮਹੀਨੇ ਤੇ ਤਾਂ।
ਪ੍ਰਧਾਨ ਕਿੰਨੇ ਦਿਨ ਦੀ ਵੱਢੀ ਜੀ ਅਭੀ ਆਪਾਂ ਨੇ?
ਮੈਂ ਕਹਿੰਦਾ ਨੌ ਤਰੀਕ ਨੂੰ ਬੀਜੀ ਤੀ ਨਾ।
ਦੋ ਮਹੀਨੇ ਬਾਅਦ ਵੱਢੀ ਜੀ।
ਹਾਂ, ਦੋ ਮਹੀਨੇ ਦਾ ਲੰਘੇਗਾ ਜਬੀ ਨੂੰ।
ਪ੍ਰਧਾਨ ਬਾਈ ਜਬੀ ਟਾਲ ਬਗੇਰ ਕੇ ਖੁਸ਼ ਹੈ, ਟਾਲ ਵਾਲੇ ਆਪਣੇ ਦੋ ਦਿਨ ਚ ਲੈ ਜਾਂਦੇ, ਜੇ ਦੂਏ ਲੋਟ ਪੜਾਈਏ ਫੇਰ ਸਾਲਾ ਸਿਆਪਾ ਜਾ ਥੋੜਾ।
ਬਹੁਤ ਪੰਗਾ ਫਿਰ ਤਾਂ।
ਨਾ ਫੇਰ ਤਾਂ ਦੇਖੀ ਚੱਲ ਤੂੰ ਅੱਜ ਭਰੀ ਵੱਢ ਲਈ ਆ, ਵੱਢ ਲਈ, ਕੱਲ ਨੂੰ ਵੱਢੂਗੇ ਨਹੀਂ, ਦੋ ਦਿਨ ਤੱਕ ਕਰਾਉਂਗੇ।
ਹੂੰ ਹੂੰ
ਸਾਡੇ ਨਾਲ ਵੀ ਇਹ ਕੰਮ ਹੁੰਦਾ ਤਾਂ ਅਸੀਂ ਬੀਜਦੇ ਰਹੇ।
ਹੋਰ ਕਿਆ।
ਅਸਲੀ ਪ੍ਰਧਾਨ ਆ
ਹਾਂ, ਹੈ ਤਾਂ ਥੈਲੇ ਜੇ ਤਾਂ ਅਸਲੀ ਲੱਗਦਾ, ਬਾਕੀ ਦੇਖੋ ਹੁਣ।
ਪਾਏ ਤੇ ਪਤਾ ਲੱਗੂ ਹੁਣ।
ਹਾਂ,
ਮਿਲਦਾ ਵੀ ਨਹੀਂ ਹੈਗਾ। ਪੂਰੀ ਨੇ ਵੀ ਭਾਈ ਪਾਣੀ ਛੱਡਿਆ ਪਿਆ ਕਣਕ ਨੂੰ ਅੱਜ।
ਹੋਰ ਕਿਆ ਪੂਰੀ ਤਾਂ।
ਇਹਨੇ ਜਾਂ ਪ੍ਰਧਾਨ ਜੀ ਮੈਪ ਖੋਲ ਕੇ ਦੇਖਿਆ ਨਾ, ਮੀਂਹ ਨਹੀਂ ਹੈਗਾ, ਕਹਿੰਦਾ ਹੁਣ ਲਾਉਣਾ ਹੀ ਪੈਣਾ ਹੈ।
ਮੈਂ ਹੁਣ ਤਾਂ ਇਤਕੀ ਤਾਂ ਬਸ ਸਰਿਆ ਵੀ ਹੈ ਕੰਮ।
ਹੂੰ, ਪੂਰੀ ਅਸਲੀ ਆ।
ਹਾਂ ਅਸਲੀ
ਦੱਸ ਦੇ।
ਜੱਗਾ ਦੇਖੇ ਕਰਦਾ ਫੂਕ ਜੀ ਮਾਰ ਕੇ।
ਲੈ ਫੂਕ ਮਾ
ਉਹ ਪਾਣੀ ਛੱਡ ਦਿੰਦਾ, ਉਹ ਅਸਲੀ ਹੁੰਦਾ
ਹਾਂ
ਉਹ ਪੂਰੀ ਚੱਕੂਗਾ, ਪੂਰੀ ਚੱਕ ਓਏ।
ਜਿਹੜਾ ਪਾਣੀ ਛੱਡ ਜਾਂਦਾ। ਨਹੀਂ ਦਾ ਮੇਨ
ਆ ਆ ਖੁੰਝਾ ਹੀ ਜਾ
ਇੱਧਰ ਨੂੰ ਪਾਲਾ ਪੂਰੀ, ਇੱਧਰ ਨੂੰ,
ਸਾਈਡ ਪਰ ਦੇ ਸਿਰ ਪਰ ਨਹੀਂ ਚੱਕਦਾ, ਦੇਖ ਲੈ
ਸਿਰ ਪਰ ਕਾਹਨੂੰ ਚੱਕਣਾ।
ਇੱਧਰੋਂ ਇੱਧਰੋਂ
ਸਭ ਵਜਨ ਜ਼ਿਆਦਾ।
ਹਾਂ, ਇਹਨੂੰ ਕਿਹੜਾ ਰੇ ਵਾਲਾ ਮੁਰਲਾ ਯੋ।
ਪੂਰੀ ਵਾਲੀ।
ਚੱਲ ਲਾ
ਸਿੰਧੂ ਹੁਣ ਮੇਰੀ ਗੱਲ ਸੁਣ, ਹੁਣ ਤੈਨੂੰ ਐਵਰੇਜ ਵੀ ਆ ਗਈ, ਇੰਨਾ ਸੀਜ਼ਨ ਲਾਤਾ ਪਾਉਣ ਦੀ ਬੀਜ ਸਹੀ ਪੈਣ ਲੱਗ ਗਿਆ ਹੁਣ ਬੀਜ।
ਹਾਂ ਹਾਂ,
ਇਹ ਤਾਂ ਥੋੜਾ ਸਾਫ ਹੁੰਦਾ ਕੋਈ।
ਹਾਂ ਕਿ ਕਣਕ ਛੋਟੀ ਵਧੀ ਵਾ।
ਫੜ ਦੇ ਲੈ,
ਮੈਂ ਤਾਂ ਛੱਡ ਦੇ।
ਕਣਕ।
ਉਹ ਗਿਰ ਜਾਣਾ ਉਹਦੇ ਟੱਪ ਕੇ।
ਪ੍ਰਧਾਨ ਇਹਨੂੰ ਪਾਣੀ ਲਾਤਾ ਬਾਈ ਖੇਤ ਨੂੰ ਖੜੇ ਜੇ ਜਬੀ ਚ ਤਾਂ ਹੀ ਤਾਂ ਹੀ
ਹਾਂ ਹਾਂ ਹਾਂ, ਖੜੇ ਜਿਹਾ ਲਾਤਾ ਤਾਂ
ਜਬੀ ਨੂੰ ਲਾਤਾ।
ਪੂਰੀ ਦਾ ਬੋਲਟ ਮੈਂ ਗਿੱਲ ਚੈੱਕ ਕਰਦਾ ਤਾਂ ਕਹਿੰਦਾ ਮੈਂ ਗਿੱਲ ਦੇ ਕੇ ਆਵਾਂ ਕਿੱਥੇ ਕਿਤੇ।
ਅਸੀਂ ਗੇਲ ਦੇਖਣ ਗਏ ਤੇ ਬੋਲਟ ਪਰ ਅੱਜ
ਗੱਲ ਤਾਂ ਬਹੁਤ ਆ।
ਆ ਡੋਲਾ ਡੂਲਾ ਵਿੱਚੇ ਪਾਉਣੀ ਕਿ ਰੱਖਣੀ ਆ?
ਪਾਲਿਆਂ ਨਾਲ ਵਾਹ ਦੇਣੇ
ਠੀਕ ਹੈ ਬਾਈ, ਸੁਪਰ ਸੀਟਰ ਕੇ ਬਜਾਈ ਨਿਕਲੇ ਆਉਣੀ
ਅੱਛਾ ਦੋ ਦੋ ਪਾਉਣੀ
ਇਹ ਤਾਂ ਪਾਲੀ ਵਾਦੀ ਪੁੱਤ।
ਇੱਕ ਗੱਬੇ ਵਾਲੀ
ਆਹ ਛੱਡ ਦੇ ਆ ਨੀਮਾ ਨਾ ਖੇਤ ਆ।
ਹੈ ਬਾਈ। ਜੇ ਛਿੱਟਾ ਦੇ ਕੇ ਬੀਜ ਦੇ ਨਿਕਲਦੀ ਨਹੀਂ ਹੈਗੀ ਆ,
ਕਹਿੰਦਾ ਖਾਲੀ ਇਹ ਵੱਧ ਨਹੀਂ,
ਨਹੀਂ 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 ਨਿਕਲਣੀ।
ਸੁਪਰ ਸੀਟਰ ਵਾਲੀ ਆਏ ਆ ਗਿਣਵੇਂ ਦਿਨਾਂ ਚ ਬਾਹਰ ਆਇਆ ਨਹੀਂ।
ਹਾਂ, ਗਿਣਵੇਂ ਦੇਣਾ
ਇਹ ਤਾਂ ਪਾ ਜਾਂਦੀ ਹੈ। ਯੂਰੀਆ ਤਾਂ ਹੀ ਨਾ, ਯੂਰੀਆ ਲਿਆਂਦਾ ਉਹ ਦੇਖ,
ਯੂਰੀਆ
ਉਹ ਦੇਖ ਨਾਲ ਚੱਕੀ ਬਸ।
ਹੋਰ ਕਿਆ, ਯੂਰੀਆ ਪਾ ਦਾਂਗੇ,
ਨਹੀਂ, ਯੂਰੀਆ ਦਾ ਫਰਕ ਆ ਬਾਈ।
ਹਾਂ ਗਰਮੈਸ਼ ਕਰ ਦਿੰਦਾ
ਉਹਦਾ ਪੈਂਦਾ ਹੀ ਆ।
ਉਹ, ਗਰਮੈਸ਼ ਕਰ ਦਿੰਦਾ।
ਹਮਨੇ ਮੁੱਛ ਤੂੰ ਵੀ ਖਾ ਕੇ ਦੇਖ ਲੈ ਇੱਕ।
ਇਹਨੂੰ ਜਿਹੜਾ ਆਪਣੇ ਕੋਲ ਇੱਕ ਹੋਰ ਬੰਦਾ ਲਿਆਇਆ ਤਾਂ ਉਹ ਕਿੰਨੇ ਕਿੱਲੇ ਵਾ ਗਿਆ ਇਹੋ ਜਿਹਾ?
ਉਹਦੇ ਤਾਂ ਬਲੇਡ ਵੀ ਨਹੀਂ ਘਸਿਆ ਜੇ, ਇਹਦੇ ਬਲੇਡ ਦੇਖ,
ਹਾਂ ਇਹਦੇ ਕਿੰਨੇ ਕੁ ਚੱਕ ਤੇ ਦਿਖਾਈਂਦਾ
ਚਲਾਉਣੇ ਦੀ ਹਿੰਮਤ ਵੀ ਹੋਣੀ ਚਾਹੀਦੀ
ਇਹਦੇ ਨਹੀਂ ਐ ਤਾਂ ਸਿੰਧੂ ਖੜੇ ਯਾਰ ਬਹੁਤ।
ਹੈ।
ਉਹਦੇ ਤਾਂ ਰੰਗ ਵੀ ਨਹੀਂ ਉਤਰਿਆ।
ਹੂੰ
ਬਸ ਫਿਰ
ਆਪਣੇ ਜ਼ਮੀਨ ਦਾ ਵੀ ਫਰਕ ਹੈ ਆਪਣੇ।
ਹੂੰ
ਹਾਂ,
ਡਾਕਰ ਜ਼ਮੀਨ 'ਚ ਵੱਧ ਚੱਕ ਹੁੰਦਾ
ਨਹੀਂ ਆਪਣੇ ਵਾਲੀ ਜ਼ਿਆਦਾ ਚੱਕਦੀ ਆ।
ਰੇਤਾ
ਆਪਣੇ ਵਾਲੇ 'ਚ।
ਹਾਂ, ਉਹ ਵੀ ਜਾਣੀ ਕਿ ਸੱਤਰ ਕਿੱਲੇ ਉਹਨੇ ਬੀਜ ਤੇ, ਪਰ ਬਲੇਡ ਉਦਾਂ ਹੀ ਪਏ ਆ ਉਹਦੇ।
ਨਹੀਂ ਯਾਰ, ਡਾਕਰ 'ਚ ਵੱਧ ਚੱਕ।
ਪੂਰੀ ਤੂੰ ਕਿਆ ਕਹਿੰਦਾ ਰਾ ਗੋਭੀ ਨਹੀਂ ਹੋਈ।
ਹਾਂ ਉਹਨੇ
ਮੈਂ ਗੋਭੀ ਦੇ ਫੁੱਲ ਅੜੜੇ ਹੋ ਗਏ, ਆਪਣਾ ਇਹਨੂੰ ਫੁੱਲ ਕੋਈ ਵੀ ਨੀ ਲੱਗਿਆ ਗੋਭੀ ਨੂੰ।
ਹਾਂ
ਇਹ ਬਾਈ ਸਪਰੇਆਂ ਸਪਰੂਆਂ ਅਗਲੇ ਹੁੰਦੀ ਐ।
ਹੂੰ
ਮੈਂ ਕਹਿੰਦਾ ਪ੍ਰਧਾਨ ਨੇ ਡੈਮ
ਉਹਦਾ ਕੋਲੀ ਸਾਈਡ ਤੋਂ ਆ ਗਿਆ
ਆ ਆਲੂ ਵਧੀਆ ਇਹਦੇ
ਡੈਮਡ ਆਲੂ ਲਾਏ ਪਏ ਪ੍ਰਧਾਨ ਨੇ ਹੈ। ਪੱਟ ਕੇ ਦੇਖੀ ਐ ਵੀ ਹੈਗਾ ਵਿੱਚ ਕਿਤੇ ਡੰਡੀ ਉਹ ਤਾਂ ਨਹੀਂ ਹੈਗੀ।
ਪ੍ਰਧਾਨ, ਆਲੂ ਹੈ ਵੀ ਹੈਗਾ।
ਮਾਹਾ ਮੈਂ ਕਿਹਾ ਟਰੈਕਟਰ ਕਰਾਉਂਦਾ ਤਾਂ ਥੋੜਾ ਜਿਹਾ ਹੋ ਗਈ ਗੱਲ, ਉਹਦਾ ਸਾਈਡ ਨੂੰ ਆਇਆ ਕਹਿੰਦਾ ਅੱਜ ਮੈਂ।
ਤੇ ਹਾਂ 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 ਕਿਹੜੇ ਕੰਪਨੀ ਦਾ?
ਹੈਗੇ ਆ, ਦੇਖ ਆ ਦੇਖ ਹੈਗੇ। ਪ੍ਰਧਾਨ ਸੂਰ ਕੱਢ ਲੈ ਗਿਆ, ਉਹ ਲਿਆਓ ਖੁਰਪਾ ਇੱਧਰ ਦੇ।
ਹਾਲ ਤਾਂ ਬੱਚੇ ਐ।
ਹਾਂ ਨਾ ਨਾ ਵਿਆਹ ਨੂੰ ਇਹੀ ਚੱਲਣਾ,
ਨਾ ਨਾ।
ਭਲੇ ਠੀਕ ਆ, ਹੁਣ ਮੜ ਜਾ ਆਹ ਕਣਕ ਦਾ ਬੀਜ ਤੇ ਪਾ ਅੱਠ ਮਸਾਂ
ਮਹੀਨੇ ਤੱਕ ਹੋ ਜਾਣਾ ਇਹਨਾਂ ਨੇ ਯਾਰ।
ਲੋ ਜੀ ਬਾਈ, ਮੋਟਰ 'ਤੇ ਗਰਮੀ ਬਹੁਤ ਸੀ, ਪ੍ਰਧਾਨ ਨੇ ਪੱਖਾ ਲਾ ਕੇ ਕਣਕ ਕਢਾਈ ਐ।
ਡਾਈ ਤਾਂ ਪਾਉਣੀ ਪੈ ਗਈ। ਕਣ ਕਣਕ ਤਾਂ ਸਾਫ ਹੀ ਤੀ।
ਖੈਂਚ ਨੂੰ ਅਰਥ ਪਾਉਂਦਾ ਹੁੰਦਾ ਤੂੰ
ਹੂੰ
ਤੈਂ ਭੈਣ ਜੋ ਬਿਜਲੀ ਵਾਲਾ ਮੁਕਾਬਲਾ ਖੈਂਚ ਨੂੰ ਅਰਥ ਪਾਉਂਦਾ ਦੇਖੋ ਖੈਂਚ ਨੂੰ ਅਰਥ।
ਹੈ
ਨਹੀਂ
ਉਹ ਕੈਚ ਨੂੰ ਹੱਥ ਲਾਉਂਦਾ ਪ੍ਰਧਾਨ, ਪੱਖਾ ਕਾਹਦੇ ਲਿਆਦਾ, ਗਰਮੀ ਲੱਗਦੀ ਐ।
ਹਾਂ, ਪੱਖਾ ਮਾੜਾ ਜਿਹਾ ਫੂਕ
ਹਾਂ
ਕਹਿੰਦਾ ਜੇ ਪੱਖਾ ਨਹੀਂ ਚੱਲਿਆ ਨਾ, ਕਹਿੰਦਾ ਮੈਂ ਅਰਥ ਲਾ ਲੂੰਗਾ। ਮਗਾ ਆਊਗਾ ਭਲੇ ਕਿਧਰ ਬਿਜਲੀ ਵਾਲਾ ਵਾਇਆ ਕਰੀ
ਇੱਥੇ ਆਉਣਾ ਵੀ ਐ ਲਿਖ ਦੇ ਕੇ।
ਅਰੇ ਕਣਕ
ਕਣਕ ਤਾਂ ਬੀਜ ਵਧੀਆ ਯਾਰ, ਦਿਖਾਈ ਤਾਂ ਕਿਹੜਾ ਬੀਜ ਆ ਪੂਰੀ
ਕਰੰਟ ਤਾਂ ਨਹੀਂ ਮਾਰਦਾ,
ਯਾਰ, ਮੋਟੀ ਕਣਕ ਹੈ।
ਕਣਕ ਤਾਂ ਵਧੀਆ।
ਹੂੰ
ਇਹ ਹਰੇਕ ਸਾਲ ਬੀਜਦੇ ਨੇ, ਇਹਦੇ ਪਰ ਬੀਜ ਹੈਗਾ।
ਹੂੰ ਇਹ ਬਾਈ ਲੇਟ ਬੀਜ ਆ, ਵਧੀਆ ਏ।
ਹਾਂ ਬਾਈ ਉਹ ਪਤਾ ਕਰ ਲੈ ਜੇ ਚਾਹੀਦਾ ਹੋਇਆ ਲੈ ਜੀ ਪ੍ਰਧਾਨ ਤੇ ਬਾਬਾ।
ਹਾਂ ਪ੍ਰਧਾਨ ਦਾ ਜੇ ਝਾੜ ਚੰਗਾ ਨਿਕਲ ਗਿਆ, ਬੀਜ ਇਹ ਬਾਹਰ ਤੇ ਲੈ ਕੇ ਆਵੇ ਦੰਦਾ ਨਹੀਂ
ਹਾਂ ਇਹ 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 ਦੰਦਾ ਨਹੀਂ ਹੈਗਾ ਭਾਈ, ਨਿਗਾਹ ਰੱਖਿਓ। ਹਾਂ
ਲੈਣਾ ਯਾਰ ਇਹ ਤੇ ਬੀਜ।
ਆ ਦੇਖ ਬੀਜ ਮਿਲ ਜਾਣਾ ਤੈਨੂੰ। ਆ ਦੇਖ ਇਹ ਤਾਂ ਲਾਲ ਪਿਆ, ਦੇਖ ਰੋਟੀ ਵੀ ਹਰ ਕੰਮ ਦੀ ਬਣੂਗੀ ਆਟਾ ਤੇ।
ਤੂੰ ਆਇਆ ਕਰ ਥੈਲਾ ਮੇਰੇ ਮੋਢੇ ਲਵਾ, ਮੈਂ ਵਿੱਚ ਵੱਡੇ ਨੂੰ ਹੋ ਜਾਣਾ ਸੀ ਨੂੰ।
ਚੱਲ ਠੀਕ ਆ, ਮੈਂ ਮਿੱਟੀ ਦਾ ਭਰ ਕੇ ਰੱਖਦਾ ਜਾਨੂੰ। ਪ੍ਰਧਾਨ ਬੀਜ ਤਾਂ ਤੂੰ ਲਿਆ ਹੀ ਨਹੀਂ, ਬੀਜ ਤਾਂ ਲਿਆ ਹੀ ਨਹੀਂ ਹੈ।
ਬੀਜ ਤਾਂ ਲਿਆ ਹੀ ਨਹੀਂ ਹੈਗਾ
ਦੱਸ ਉਹ ਪਾ ਕੇ ਰੱਖਣ ਵਾਲਾ ਜੀਰਾ ਜਿਹਾ।
ਭਾਈ, ਸਵਾਦ ਪੈ ਗਿਆ ਬਾਈ ਨੂੰ। ਲਸਣ, ਆਲੂ, ਪਿਆਜ਼, ਗੋਭੀ
ਲਸਣ ਵੀ ਚਾਰ ਸੌ ਰੁਪਏ ਕਿਲੋ ਕਹਿੰਦੇ ਆ।
ਬਹੁਤ ਮਹਿੰਗਾ ਹੋ ਗਿਆ, ਪੰਜ ਸੌ ਹੀ ਹੋਣਾ ਹੁਣ ਤਾਂ।
ਉਹ ਸੂਰ ਵੀ ਆਇਆ ਹੋਇਆ ਦੇਖ ਕੁੱਤਾ
ਪ੍ਰਧਾਨ ਇਹ ਲੇਟ ਬੀਜ ਹੈ ਨਾ,
ਲੇਟ ਆ।
ਰੱਖਿਆ ਪਤਾ
ਹਾਂ, ਡਾਈ ਦੇ ਕੇ ਪਾਉਣਾ ਆ, ਸੁਪਰ ਦਾ ਪਾ ਦੇਣਾ ਵਿੱਚ ਬਸ, ਮਾੜਾ ਜਿਹਾ ਇੰਨਾ ਜਿਹਾ ਹੋ ਜਵੇ ਹੋਰ।
ਸਿੰਧੂ ਕਿਆ ਹੈ ਬਾਈ,
ਇਹ ਬੰਨਣ ਲੱਗਿਆ।
ਨੰਬਰ ਲਿਖੇ ਪਏ ਨਾ ਉੱਪਰ।
ਸਾਲੇ ਚ ਵਜਨੇ ਬਹੁਤ ਆ ਇਹਦੇ ਚ।
ਖਾ ਚ ਹਾਂ, ਵਜਨ ਤਾਂ ਹੋਣਾ ਹੀ ਆ ਫਿਰ।
ਮਾੜੇ ਟਰੈਕਟਰ ਦੀ ਲਿਫਟ ਹਿਲਾ ਦੇਵੇ ਇਹ,
ਹੂੰ
ਗੁੱਲਾ ਇਹ ਕੱਢ ਦੇਵੇ ਜਿਹੜਾ ਵਿੱਚ ਹੁੰਦਾ।
ਹਾਂ ਲੈ ਭਾਈ,
ਦੂਆ ਨਹੀਂ ਪਾਉਣਾ ਬਾਈ, ਇੱਕ ਹੋਰ ਥੈਲਾ ਪਿਆ।
ਕਿਹੜਾ? ਨਹੀਂ ਨਹੀਂ, ਉਹ ਤਾਂ ਬਾਅਦ ਚ ਪਾ ਲੂੰਗੇ ਦੋ ਚਾਰ ਗੇੜ।
ਇਹਨੂੰ ਵੀ ਸਾਲੀਆਂ ਲਿੰਕਾਂ ਹਿਸਾਬ ਦੀ ਆ ਲਿੰਕਾਂ ਮੇਰੇ ਵਾਲੇ ਤਾਂ ਸਾਲੀਆਂ ਬਹੁਤ ਲੰਬੀਆਂ ਉਰੇ ਭਾਵੇਂ ਇੰਨੀਆਂ ਲੰਬੀਆਂ ਇੰਨੀਆਂ
ਕਿੱਦਾਂ ਤੇਰੇ ਵਾਲੇ ਮੰਗਣ ਲੰਬੀਆਂ ਨਹੀਂ ਹੈਗੀਆਂ?
ਹਾਂ, ਉਹਦੀਆਂ ਬਹੁਤ ਲੰਬੀ ਆ ਪੂਰੀ ਨਵੇਂ ਦੀਆਂ।
ਉਹਦੀਆਂ ਲੰਬੀਆਂ ਬਹੁਤ ਆ। ਹਾਂ
ਉਹ ਜਿੰਨਾ ਲੰਬਾ ਹੁੰਦਾ ਮੈਂ ਕਹਿੰਦਾ ਚੀਜ਼ ਫੇਰ ਖੜਾ ਵੀ ਜ਼ਿਆਦਾ ਹੁੰਦਾ ਹੋਣਾ ਮੂਹਰੇ ਤੇ, ਦੂਰ ਚਲੇ ਜਾਂਦਾ।
ਹਾਂ ਜ਼ਿਆਦਾ ਹੁੰਦਾ ਏ, ਫਰਕ ਆ ਫਰਕ ਆ ਫਰਕ ਆ।
ਲੈ ਭਾਈ।
ਚੱਲ ਸਿੰਧੂ ਅੱਜ ਵਿਹਲਾ ਹੋਣਾ ਪ੍ਰਧਾਨ,
ਹਾਂ ਵਿਹਲਾ ਅੱਜ।
ਖੇਤਾਂ ਕਹਿੰਦੀ ਤੇ ਚੱਲ ਹੋ ਜਾਣੀ ਕਣਕ।
ਹੂੰ
ਕਈ ਵਾਰ ਬਾਈ ਕੁਛ ਨਹੀਂ ਪਤਾ ਹੁੰਦਾ, ਲੋਟ ਆਏ ਦੀ ਗੇਮ ਹੈ, ਕਈ ਵਾਰ ਪਿਛੇਤੀ ਵੀ ਵਧੀਆ ਝਾੜ ਦੇ ਜਾਂਦੀ ਹੈ, ਅਗੇਤੀ
ਆਹ ਪੋਰ ਠੀਕ ਲਾਇਆ ਮੈਂ ਇਹਨੂੰ।
ਹਾਂ ਹਾਂ
ਨੂੰ ਕੱਟ ਜਾਂਦੀ ਹੈ
ਮੈਂ ਕਈ ਸੁਪਰ ਸੀਡਰ ਨੂੰ ਦੇਖਿਆ, ਆਹ ਚੀਜ਼ ਹੈ ਨਹੀਂ ਇਹਨੂੰ, ਹੈਗੀ ਆ
ਵੀ ਬਾਹਰ ਵੀ।
ਵਾਹ
ਬਾਹਰ। ਇਹ ਤਵੀ ਵਾਲੇ ਸਿਆੜ ਨਹੀਂ ਜੰਮਦਾ, ਦੇਖ ਲਈ ਇਹਨੂੰ ਨਾਲ ਸਿਆੜ ਜੰਮੂਗਾ।
ਹੂੰ ਹਾਂ ਇਹਦੇ ਆਪੇ ਬਾਹਰ ਗੇਰਦਾ ਨਾ ਰਿਹਾ ਤੇ
ਜੰਮਦਾ
ਹਾਂ ਆ ਬਾਹਰ ਗੇਰਦਾ ਸਿਆੜ,
ਇਹ ਚਾਹੀਦਾ।
ਇਹਦਾ
ਇਹ ਚਾਹੀਦਾ।
ਉਹ
ਪੂਰੀ ਪਹਿਲਾਂ ਦੂਏ ਦੇ ਪਹਿਲਾਂ ਨਿਕਲ ਆਉਂਦਾ।
ਹੂੰ ਇਹ
ਪ੍ਰਧਾਨ ਜੀ ਇਹ ਚੌਵੀ ਮਾਡਲ ਹੈ, ਉਹਦੇ ਕਰਕੇ ਜਿਹੜੀ ਸੋਧ ਹੋਈ ਜਾਂਦੀ ਫਿਰ ਉਹ ਇਹ ਚ
ਹੂੰ
ਹੂੰ
ਗੇਮ ਆ ਗਈ।
ਹਾਂ ਹਾਂ
ਪਹਿਲੀਆਂ ਚ ਜਿੱਕਣਾ ਹੈ ਨਹੀਂ ਦੀ ਪੂਰੀ।
ਆ ਕਿਆ ਸ਼ੁਕਰ ਜਿਹਾ ਲਾਤਾ ਇਹਨੂੰ।
ਠੋਕਰੇ ਸਾਰਿਆਂ ਨੂੰ ਹੁੰਦਾ, ਸਪਰਿੰਗ ਹੁੰਦਾ ਇਹਦੇ ਵਿੱਚ, ਦਬੀ ਜਾਂਦਾ ਨਾ ਜਿੱਥੇ ਜ਼ਿਆਦਾ ਕੈੜਾ ਉੱਚਾ ਨੀਵਾਂ ਹੋਈ ਜਾਂਦਾ।
ਸ਼ੁਕਰ ਆ।
ਚੱਲ ਬਈ ਹੁਣ ਛਤਰੀ ਦੇ ਲੈ ਸਿੰਦੂਰੀ ਕਹੇ ਜੀ ਕਿੰਨੀ ਕੁ ਹੈ ਇਹ ਪੂਰੀ ਮੀਂਹ ਰੋਕ ਲੂਗੀ
ਹੂੰ।
ਇਹ
ਛਤਰੀ ਦੂਈ ਉਹ ਵਧੀਆ ਜਿਹੜੀ ਹੁੰਦੀ ਆ ਦੇਸੀ।
ਆਮ, ਇਹ ਤਾਂ ਮੀਂਹ ਪਾਉਣੇ ਵਾਲੀ ਹੈ।
ਹੋਰ ਕਿਆ ਚਲੋ।
ਇਹਦੇ 'ਚ ਬੰਦਾ ਚਾਨਣੇ ਜੇ ਚ ਆ ਜਾਂਦਾ,
ਇਹ ਤਾਂ ਹੈ।
ਹਾਂ ਆ ਚਾਨਣੇ ਜਾਊ ਤੇ ਹਨੇਰਾ ਹੁੰਦਾ।
ਉਹਦੇ 'ਚ ਹਨੇਰਾ ਹੋ ਜਾਂਦਾ।
ਹੂੰ।
ਕਿਹੜੀ ਸਾਈਡ? ਆਵਾਜ਼ ਦੇ ਲੈ ਕਿਆ ਵਧੀਆ ਪੂਰੀ।
ਹਾਂ ਹਾਂ ਸੋਨਾਲੀਕਾ।
ਮਾਡਲ ਵੀ ਭਾਈ ਉੱਚਾ ਹੀ ਹੋਣਾ ਬਾਈ ਇਹ ਮੇਰੇ ਹਿਸਾਬ ਨਾਲ।
ਕਿਆ
ਅਠਾਰਾਂ ਉੱਨੀ ਮਾਡਲ ਹੋਊਗਾ, ਅਠਾਰਾਂ ਉੱਨੀ ਮਾਡਲ ਹੋਊਗਾ।
ਹਾਂ ਉੱਚਾ ਮਾਡਲ ਹੈ
ਹੂੰ ਕਰੀ ਜਾਂਦੇ ਭਾਈ ਉਹ
ਭਾਈ। ਇਹ ਇਹਨਾਂ ਦੀ ਕਿਸਮਤ ਤੇਜ਼ ਹੈ, ਇਹ ਨਵੇਂ ਪੁਰਾਣੇ ਕਰੀ ਜਾਂਦੇ ਟਰੈਕਟਰ।
ਕਰੀ ਜਾਂਦੇ। ਤਾਂ ਮੈਂ ਤੈਨੂੰ ਕਹਿੰਦਾ ਵੀ ਮਸ਼ੀਨਰੀ ਸ਼ੌਂਕ ਦੀ ਆ।
ਹਾਂ ਪ੍ਰਧਾਨ। ਹਾਂ ਇਹਨਾਂ ਨੇ ਜਦ ਦੇਖਿਆ ਵੀ ਬਾਈ ਕੋਈ ਹੋਰ ਵਧੀਆ ਮਿਲਦਾ ਏ ਤਾਂ ਇਹ ਨਵਾਂ ਪੁਰਾਣਾ ਕਰੀ ਜਾਂਦੇ ਆ।
ਹਾਂ ਹਾਂ।
ਇੱਥੇ ਪ੍ਰਧਾਨ ਸਦੀਆਂ ਹੋ ਗਈਆਂ ਇੱਕ ਵਾਰੇ ਹੈ ਨਹੀਂ, ਦੋ ਕੁ ਸਾਲੇ ਹੋਏ ਪ੍ਰਧਾਨ ਲੈ ਨੂੰ, ਇੱਕ ਵੱਧ ਹੋ ਗਏ।
ਹੂੰ। ਟਰੈਕਟਰ ਨੂੰ ਚਾਰ ਸਾਲ ਹੋ ਗਏ।
ਹਾਂ ਚਾਰ ਭਾਈ
ਜਾਣੀ ਜਿਹਦੇ ਕੋਲ ਕੰਮ ਆ ਲੈ ਲਵੇ, ਹੁਣ ਕੰਮ ਵੀ ਨਹੀਂ ਕਰਨਾ ਕਿ ਟਰੈਕਟਰ ਤੇ
ਇੱਕ ਹੈ
ਗਾਂ
ਹੁਣ ਸਾਰੇ ਕੰਮ।
ਆ
ਗਾਂ ਪਤਾ ਨਹੀਂ ਮੋਦੀ ਨੇ ਖੋਲਣੀ, ਜਿਹੜੇ ਹਿਸਾਬ ਨਾਲ ਰੌਲਾ ਪੈਂਦਾ ਹੈ,
ਵਜਨ ਖੜਾ ਨਹੀਂ ਹੋਣ ਦਿੰਦਾ, ਪੂਰੀ ਫਰਕ ਹੈ।
ਜਿਹੜੇ ਹਿਸਾਬ ਨਾਲ ਇਹਦੀ ਜੀਰੀਆਂ ਨਹੀਂ ਚੱਕੀਆਂ ਇਹਨਾਂ ਨੇ। ਮੈਂ ਕਹਿੰਦਾ ਗਾਹਾਂ ਨੂੰ ਸਾਰੇ ਸੰਦ ਬੰਦਾ ਵਿਹਲੇ ਹੀ ਖੜ ਜਾਣਾ। ਉਹ ਫਸਲ ਬੀਜੂਗਾ ਵੀ ਕਿਆ ਕਰੇ ਪ੍ਰਧਾਨ।
ਅਜੇ Jatt
ਗਿੱਲ ਤਾਂ ਹਲੇ ਵੱਟ ਭਰ ਹੈ, ਹਲੇ ਦਿਖੀ ਨਹੀਂ ਹੈਗੀ।
ਲੈ ਬੱਟ ਪਤਾ ਸਮਾਂ ਬੱਟ ਤਾਂ ਸੁੱਕੀ ਹੁੰਦੀ ਆ।
ਉਹ ਵੱਟ ਮੂਰੇ ਨੇ ਕਰਾ ਲਾਤਾ ਪ੍ਰਧਾਨ ਮੂਰੇ ਵੀ।
ਨੀਵੀਂ ਕਰਦੀ ਇਹਨੇ, ਪੱਧਰੀ ਕਰਦੀ
ਆਹ ਚੀਜ਼ ਵਧੀਆ ਹੈ ਪ੍ਰਧਾਨ, ਡਬਲ ਕੰਮ ਕਰਤਾ ਦੇਖ ਲੈ।
ਹੋਰ ਕਿਆ ਆਹ ਕੰਮ ਲੋਟ ਆ।
ਨਾਲੇ ਉਹ ਗਾਂ ਡੌਲ ਪਰ ਲਾ ਦੀ ਮਿੱਟੀ ਜਿਹੜੀ ਪਾਲ
ਨਹੀਂ ਹੈ ਤਾਂ ਪੂਰੀ ਡੋਲਾ ਡੂਲਾ ਲਾਉਣ ਨੂੰ ਵੀ ਠੀਕ ਹੈ ਜੇ ਲਾਉਣੀ ਆ।
ਠੀਕ ਆ, ਹੋਰ ਕੀ ਆ।
ਹਾਂ
ਜਿਹੜਾ ਕੱਦੂ ਕੁੱਦੂ ਚ ਭਾਵੇਂ ਉਹ ਹੋ ਜਾਂਦਾ, ਪਾੜ ਪੈ ਜਾਂਦਾ, ਇਹਨੇ
ਹਾਂ
ਲੈ
ਦਾ ਪਾੜ ਦੇਖਣਾ ਮਰਜ਼ੀ ਲਵਾ ਲਾ।
ਮੇਰੀ ਗੱਲ ਕੱਦੂ ਨੂੰ ਪਾ ਕੇ ਇਹੋ ਜਿਹਾ ਰੱਖੇ ਮੂਰੇ, ਜਿੱਥੇ ਦੇਖਦੀ ਵੱਟ ਟੁੱਟਦੀ ਜਰੇ ਲਾਤੀ ਆ।
ਉਹੀ ਤੈਨੂੰ ਦੱਸਦਾ। ਹਾਂ, ਜਦੇ ਪਾੜ ਹੁੰਦਾ ਵੀ ਲਾ ਦੇ। ਕਹਿੰਦਾ ਆਪਾਂ ਜੇਸੀਬੀ ਲੱਭਦਾ ਫਿਰੀ ਜਾਂਦੇ ਆ, ਇਹਨੂੰ ਵਿੱਚ ਸੈੱਟ ਆਪਣੇ ਜਿਹੜਾ ਮਰਜ਼ੀ ਪਾੜ
ਹਾਂ
ਹਾਂ ਜਗੇ ਪਾਪੇ ਨੂੰ ਕਹਿ ਵੀ ਹੁਣ ਸਾਈ ਪਹਿਲਾਂ ਹੀ ਲੈ ਦੇ।
ਲਾ ਦੇ।
ਹਾਂ
ਹਾਂ, ਟਾਇਰ ਬਦਲਦੇ ਨੇ ਹੈ,
ਟਾਇਰ ਚੌਦਾਂ ਦੇ ਪਾਤੇ, ਪਹਿਲਾਂ ਪੰਦਰਾਂ ਦੇ ਦੇ,
ਵੇਚਦੇ ਮੈਂ ਕਹਿੰਦਾ ਟਾਇਰ ਇਹਨੇ ਉਹ।
ਉਹ ਦੂਏ ਦੇ ਕਿਆ ਹਲੇ ਆਇਆ। ਲੱਗੇ ਜੀ ਬਾਈ ਸ਼ੁਰੂਆਤ ਕਰਨ। ਖੁੱਲ ਗਿਆ ਖੁੱਲ ਗਿਆ, ਚੱਲ ਬਾਈ।
ਬਾ ਬਹੁਤਾ ਡੂੰਘੇ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਉੱਪਰ ਜਿਹੀ ਚਾਹੀਦਾ ਏ।
ਚੱਲ ਚੱਲ।
ਪੂਰੀ ਪਰਾਲ ਜੀ ਜ਼ੋਰ ਦੇ ਦੋ ਹੁਣ, ਜ਼ੋਰ ਲੱਗਦਾ ਏ, ਸਿੰਪਲ ਘੱਟ ਨਾ,
ਪਰਾਲੀ ਚ ਜ਼ਿਆਦਾ ਇਹ ਪੋਲਾ ਹੁੰਦਾ ਨਾ ਖੇਤ ਦਾ,
ਪਰਾਲ ਮਾ ਜ਼ੋਰ ਲੈਂਦਾ ਯਾਰ।
ਉਹ ਕੈੜੇ ਜੀਰੀ ਵਾਲੇ ਖੇਤ ਹੁੰਦੇ ਇਹਦੇ ਯਾਰ ਟਰੈਕਟਰ ਖਾਲੀ ਹੋ ਚੱਲਦਾ,
ਹਾਂ ਦੇਖ ਲੈ, ਟਰੈਕਟਰ ਨੂੰ ਪਤਾ ਵੀ ਨਹੀਂ।
ਫਰਕ ਤਾਂ ਹੈਗਾ।
ਇਹ ਸੁਪਰ ਸੀਡਰ ਦਾ ਪਤਾ ਨਹੀਂ ਬਾਈ ਕਿਆ।
ਇਹ ਸੁਪਰ ਸੀਡਰ ਸਾਲਾ ਬਹੁਤ ਵਧੀਆ ਚੀਜ਼ ਹੈ ਇਹ।
ਹਾਂ ਵੀ ਮਿੱਟੀ ਗਾਹਾਂ ਨੂੰ ਮਾਰਦਾ ਪੂਰੀ ਇਹ ਸੁਪਰ ਸੀਡਰ ਚੀਜ਼ ਬਹੁਤ ਵਧੀਆ ਬਾਈ, ਸਾਡੇ ਇਲਾਕੇ ਮਾ ਤਾਂ ਕਾਮਯਾਬ ਹੈਗਾ ਬਾਈ ਇਹ।
ਆ ਦੇਖੋ, ਆਹ ਦੋ ਦਾਣੇ ਦਾਣੇ ਗੇਰਦਾ ਨਾਲ ਦੀ ਨਾਲ। ਆ ਦੇਖ, ਆ ਦੇਖ, ਇਹਨੇ ਖਾਲੀ ਚ ਦਾਣੇ ਗੇਰ ਦੇਣੇ ਸਿਆੜ ਨਾਲ
ਪਾਣੀ ਗੇਰਦਾ ਭਾਈ,
ਹਾਂ, ਪਰ ਰਹਿੰਦਾ ਨੰਗਾ ਰਹਿੰਦਾ ਨੰਗਾ
ਜੰਮਣ ਇਹ ਰਹਿੰਦਾ ਨਹੀਂ ਹੈ।
ਪੈਰ ਮਾਰਨਾ ਪੈਣਾ ਬਾਅਦ ਮਾ।
ਪਈ ਜੂਗੀ ਪਰ ਮਿੱਟੀ ਪਈ ਜਾਂਦੀ ਥੋੜੀ ਥੋੜੀ ਉੱਪਰ। ਜੱਗੇ ਨੂੰ ਤਾਂ ਇਹਨੇ ਵੀ ਚੱਲ ਮਿੱਟੀ ਪੈਣ ਦਾ ਪਾ ਦੇ ਉੱਪਰ।
ਇੱਕ ਇੱਕ ਯਾਰ ਇੱਕ ਇੱਕ ਗੇੜੇ ਨੂੰ ਨਾਲ ਘੁੰਮ ਲਵੇ ਪ੍ਰਧਾਨ।
ਹਾਂ ਬਸ।
ਲਓ ਜੀ ਬਾਈ, ਪ੍ਰਧਾਨ ਬਾਈ ਦੀ ਮੱਕੀ ਵਜਾਉਣ ਤੋਂ ਬਾਅਦ ਮੈਂ ਇੱਧਰ ਮਨਾ ਵੀਰ ਚੱਲੇ ਆ ਬਾਈ ਸ਼੍ਰੀ ਚਮਕੌਰ ਸਾਹਿਬ, ਤੇ ਸੈਕਿੰਡ ਦੀਵਾਨ ਆ ਬਾਈ ਦੂਜਾ,
ਸਤਿ ਸ਼੍ਰੀ ਅਕਾਲ ਜੀ। ਦੂਜਾ ਦੀਵਾਨ ਅੱਜ।
ਤੇ ਲੋਕਲ ਪੈਣ ਦਾ ਵੀ ਸਾਡੇ ਜਾ ਹੋਇਆ ਨਹੀਂ, ਹੁਣੇ ਜਾਣਾ ਹੈ। ਕੱਲ੍ਹ ਤਾਂ ਸਾਰਾ ਟਾਈਮ ਸੰਦ ਭਾਂਡਾ ਢੋਣ ਤੋਂ ਲੱਗ ਗਿਆ, ਤੇ ਅੱਜ ਟਾਈਮ ਮਿਲਿਆ ਏ।
ਕੱਲ ਮੈਂ ਵੀ ਕਹਾ, ਮੈਂ ਕਿਹਾ ਕਿੱਥੇ ਗਿਆ ਹੋਇਆ, ਮੈਂ ਤਾਂ ਸਾਰਾ ਦਿਨ ਮੈਨੂੰ ਦਿਖੇ ਨਹੀਂ,
ਤੇ ਵੀ ਮੁੰਡਾ ਫੋਨ ਨਹੀਂ ਚੱਕਦਾ ਵੀ ਗਿਆ ਕਿੱਥੇ ਆ, ਤਾਂ ਕਰਕੇ ਅੱਜ ਸਾਡਾ ਤੀਆ ਅਪਾਰਟਮੈਂਟ ਰੋਡੀ ਉਹ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਹੁਣ ਉਹਦੀ ਵੇਟ ਹੋ ਰਹੀ ਹੈ।
ਫੋਨ ਵੀ ਸੁੱਚ ਆਫ ਹੋਇਆ ਵਾ।
ਅੱਜ ਰੋਡੀ ਲੈ ਕੇ ਜਾਣਾ,
ਤਿਆਰ ਹੋ ਕੇ ਕੱਦਾ ਬੈਠਾ।
ਅੱਜ ਲੈ ਕੇ ਜਾਣਾ ਹੈ, ਇੱਧਰ ਨੂੰ ਕਿਤੇ ਗਿਆ ਪਿਆ ਏ। ਬਾਕੀ ਹੁਣ ਉਹਦੀ ਵੇਟ ਹੈ, ਉਹਦੇ ਆਏ ਤੇ ਚੱਲਦੇ ਆ।
ਆਇਆ ਨਹੀਂ ਹਜੇ,
ਨਹੀਂ ਸਿਟੀ ਹੰਡਰਡ ਦੀ ਆਵਾਜ਼ ਅਸੀਂ ਦੂਰ ਤੇ ਪਛਾਣ ਲੈਂਦੇ, ਉਹਦੀ ਆਵਾਜ਼ ਨਹੀਂ ਹੈਗੀ ਇਹ।
ਦੂਰ ਤੇ ਪਛਾਣ ਲਿਆ।
ਬਾਕੀ ਮਿਲਾਉਂਦੇ ਉਹਦੇ ਆਏ ਤੇ ਚੱਲਦੇ ਫਿਰ ਕਿ ਨਹੀਂ।
ਹੂੰ
ਕਰ ਫੋਨ ਉਹਨੂੰ ਫਿਰ। ਲਓ ਜੀ ਸਾਡਾ ਝੋਂਗਾ ਖੜਾ। ਹਾਂਜੀ ਕਿਤਨੀ ਵੇਟ ਕਰੀ
ਸਤਿ ਸ਼੍ਰੀ ਅਕਾਲ ਜੀ। ਬਹੁਤ ਟਾਈਮ ਮੇਰਾ ਕੱਦਾ ਘੰਟਾ ਹੋ ਗਿਆ ਬਾਈ।
ਆ,
ਮੈਂ ਕਿਹਾ ਮੈਂ ਚੱਲਿਆ, ਮੈਂ ਕਿਹਾ ਮੈਂ ਨਾ ਚੱਲਿਆ ਆਪਣਾ
ਉਹ ਅਜੇ ਪਛਾਣ ਹੀ ਨਹੀਂ ਹੁੰਦਾ,
ਅੱਜ ਥੋੜੀ ਤਕੜਾ ਹੋ ਗਿਆ।
ਆਪੇ ਲੰਘ ਜਾਣਾ ਬਾਈ। ਮੈਂ ਕਿਹਾ ਮੈਂ
ਤਕੜਾ ਵੀ ਹੋ ਗਿਆ।
ਨਹੀਂ ਐ ਦੱਸ ਦੂੰ ਕਿੰਨੇ ਵਜੇ ਦਾ ਤਿਆਰ ਹੈ?
ਹਾਂਜੀ, ਮੈਂ ਤਿਆਰ ਹੋ ਗਿਆ, ਮੈਂ ਦਸ ਵਜੇ ਦਾ ਆਇਆ ਬਾਈ। ਟਾਈਮ ਕਿੰਨਾ ਹੋ ਗਿਆ?
ਅਸੀਂ
ਇੱਕ ਵੱਜ ਗਿਆ।
ਇੱਕ ਵੱਜ ਗਿਆ ਬਾਈ, ਮੈਨੂੰ ਇੱਕ ਵਜੇ ਆਤਾ।
ਅਸੀਂ
ਤੁਸੀਂ ਬਹੁਤ ਟਾਈਮ ਲਾਤਾ, ਕਦੇ ਤੂੰ ਭਰਨਾ ਬੰਦ ਕਰੇ ਰਮਾਨ ਬੰਦ।
ਉਹ ਅਸੀਂ ਲੈ ਮੇਰੀ ਗੱਲ ਸੁਣ, ਆਪਾਂ ਇਹਦੇ ਬਾਅਦ ਤੋਂ ਤਿਆਰ ਹੋਏ ਆ, ਇਹਨੇ ਟਾਈਮ ਲਾਇਆ
ਹਾਂ ਉਹ ਮੈਂ ਤਾਂ ਭੈਣੀ ਗਿਆ ਵਾ, ਤੂੰ ਸਭ ਤੇ ਬਾਅਦ ਮੈਂ ਇਸ ਤਾਂ ਕੱਦੇ ਖੜੇ ਉਰੇ।
ਤਾਂ ਕੱਦੇ ਖੜੇ ਤੈਨੂੰ ਦੇਖ ਲੈ।
ਹਾਂ, ਭੈਣੀ ਕਿਆ ਪਤਾ ਮੈਂ ਕੱਦਾ ਤੈਨੂੰ ਫੋਨ ਕਰਦਾ, ਕਹਿੰਦਾ ਭੈਣੀ ਆ ਮਾਂ ਕੀ ਪੈਂਟੇ ਪਾਉਣੀ ਆ। ਝੂਠ ਬਹੁਤ ਬੋਲਦਾ ਬਾਈ, ਇਹ ਝੂਠ ਬੋਲਦਾ।
ਨਹੀਂ ਬਾਈ, ਇਹ ਲੇਟ ਤਿਆਰ ਹੋਇਆ।
ਝੂਠ ਬੋਲਦਾ।
ਝੂਠ ਬੋਲਦਾ। ਇਹਨੂੰ ਇਹਨੂੰ ਰਸ ਨਹੀਂ ਪਿਲਾਉਣਾ ਆਪਾਂ ਨੇ।
ਝੂਠ ਬੋਲਦਾ। ਯਾਦ ਨਹੀਂ।
ਰੁਮਾਲ ਚੱਕ ਲਿਆ?
ਪਹਿਲਾਂ ਮੈਨੂੰ ਕਹਿੰਦਾ ਆ ਜਾ ਗਲੀ ਚ ਨੂੰ ਆਇਆ, ਕਹਿੰਦਾ ਮੈਂ ਟਰੈਕਟਰ ਲੈ ਕੇ ਜਾਣਾ।
ਰੁਮਾਲ ਚੱਕ ਲਿਆ।
ਚੱਕ ਫਿਰ।
ਆ ਜਾਓ, ਰੋਕੇ ਵੀਰੇ, ਰੋਕੇ ਰੋਕੇ ਵੀਰੇ, ਆ ਜਾਓ, ਆ ਜਾਓ ਵੀਰੇ, ਰੋਕੇ, ਆ ਜਾਓ ਵੀਰੇ,
ਬੰਟੀ ਬਾਈ ਗੰਨੇ ਦੇ ਰਸਮਾ ਸੇਵਾ ਲੱਗੀ ਵੀ, ਬੰਟੀ ਬਾਈ ਦੀ ਰਸਤੇ 'ਚ ਮਿਲਿਆ। ਸਤਿ ਸ੍ਰੀ ਅਕਾਲ ਜੀ।
ਆ ਜਾ ਵੀਰੇ।
ਬਾਈ ਪੱਕਾ ਸੇਵਾਦਾਰ ਬੰਟੀ ਹਰੇਕ ਸਾਲ।
ਪੱਕਾ ਹਰੇਕ ਸਾਲ ਹੀ ਹੁੰਦੀ ਆਪਣੇ ਗੰਨੇ ਦਾ
ਨਾ ਨਾ ਠੀਕ ਹੈ। ਗੰਨੇ ਰਸ ਦਾ ਲੰਗਰ ਤੇ ਆਹ ਸਾਈਡ ਬਾਈ ਲੰਗਰ ਹੈ, ਸ਼੍ਰੀ ਚਮਕੌਰ ਸਾਹਿਬ ਨੂੰ ਰੋਡ ਜਾਂਦਾ ਬਾਈ, ਹਰੇਕ ਟਰਾਲੀ ਟਰੈਕਟਰ ਮੋਟਰਸਾਈਕਲ ਰੁੱਕ ਕੇ ਹੀ ਜਾਂਦੇ ਆ।
ਰੋਕੇ ਜਾਂਦਾ ਬਾਈ। ਉਰੇ ਹੋਰ ਸੇਵਾ ਵੀ ਹੈ, ਜਿਵੇਂ ਕਿਸੇ ਨੇ ਘਰ ਨੂੰ ਲਿਜਾਣਾ, ਜਿੰਨਾ ਮਰਜ਼ੀ ਲੈ ਜਾਓ, ਕੋਈ ਜਵਾਬ ਨਹੀਂ, ਜਿੰਨਾ ਮਰਜ਼ੀ ਖੁੱਲਾ ਡੁੱਲਾ
ਹਾਂ ਜੀ, ਕੋਈ ਚੱਕਰ ਨਹੀਂ ਹੈਗਾ। ਨਾ ਨਾ ਠੀਕ ਹੈ। ਹੋਰ ਨਾ ਨਾ ਠੀਕ ਹੈ। ਅਸੀਂ ਚੱਲੇ ਬਾਈ ਬੰਦੀ ਮੱਥਾ ਟੇਕਣ, ਮੁੜ ਕੇ ਆ ਗਏ।
ਇਹ ਕਿਉਂ, ਕੋਈ ਗੱਲ ਕੋਈ ਨਹੀਂ, ਕੋਈ ਆ ਜਾਓ ਮੁੜ ਕੇ ਹੈ ਸੇਵਾ।
ਠੀਕ ਹੈ ਵੀਰੇ, ਪਹੁੰਚ ਗਏ ਜੀ ਗੁਰੂ ਘਰ।
ਆਓ ਇੱਕ ਵਾਰ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣੇ ਦਿਲਾਂ ਦੀ ਧੜਕਣ ਬਣਾ ਕੇ ਉਹਨਾਂ ਮਹਾਨ ਯੋਧਿਆਂ ਨੂੰ ਇੱਕ ਵਾਰ ਸ਼ਰਧਾ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।